ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦੱਸੂੰਗੀ ਕੁੰਦੇ ਕੱਟਣੇ। ਜਿੱਦਾਂ ਕਿ ਆਹ ਦੇਖੋ ਕੱਪੜਾ ਕਿੰਨਾ ਆ, ਚੌਂਤੀ ਇੰਚ, ਚੌਂਤੀ ਇੰਚ ਕੱਪੜਾ ਆ। ਆਪਾਂ ਇਹ ਕੱਟਣਾ, ਇਹਦੇ ਵਿੱਚੋਂ ਹੀ ਆਪਾਂ ਆਸਣ ਕੱਢਣਾ ਆ। ਵੈਸੇ ਮੈਂ ਨਿਸ਼ਾਨ ਲਾਏ ਹੋਏ ਆ ਆਸਣ ਦੇ, ਪਰ ਮੈਂ ਤੁਹਾਨੂੰ ਸਮਝਾਉਂਦੀ ਆ ਹੁਣ ਇਹ, ਠੀਕ ਆ। ਜਿੱਦਾਂ ਆਪਾਂ ਹੁਣ ਆਪਾਂ ਇਹ ਆਪਾਂ ਕਟਾਈ ਦੀ ਕਰਨੀ ਹੈ ਇਕੱਤੀ ਇੰਚ ਸਲਵਾਰ, ਇਹ ਤੀਹ ਇੰਚ ਆਪਾਂ ਨੂੰ ਚਾਹੀਦੀ ਆ, ਪੰਜ ਇੰਚ ਦੀ ਬੈਲਟ ਪੈ ਜਾਣੀ ਆ ਤੇ ਆਪਾਂ ਨੂੰ ਚਾਹੀਦੀ ਆ ਪੈਂਤੀ ਇੰਚ, ਸਾਢੇ ਪੈਂਤੀ ਇੰਚ ਸਲਵਾਰ ਚਾਹੀਦੀ ਆ, ਠੀਕ ਆ। ਆਪਾਂ ਰੱਖਾਂਗੇ ਇਕੱਤੀ ਇੰਚ ਕਟਾਈ ਦੀ। ਆਪਾਂ ਇੱਥੇ ਇਕੱਤੀ ਇੰਚ ਦੇ ਨਿਸ਼ਾਨ ਲਾ ਲੈਣਾ ਆ। ਆ ਦੇਖੋ ਇੱਦਾਂ ਇਕੱਤੀ ਇੰਚ ਦੇ ਨਿਸ਼ਾਨ ਲਾ ਕੇ ਇਸ ਇੱਧਰ ਵੀ ਇਕੱਤੀ ਇੰਚ ਦਾ ਨਿਸ਼ਾਨ ਲਾ ਲੈਣਾ ਆ ਤੇ ਉੱਧਰ ਵੀ ਆਪਾਂ ਇਕੱਤੀ ਇੰਚ ਦਾ ਨਿਸ਼ਾਨ ਲਾ ਲੈਣਾ ਆ, ਠੀਕ ਆ। ਬਾਕੀ ਉੱਧਰ ਦੋ ਇੰਚ ਕੱਪੜਾ ਉੱਧਰ ਬਚ ਗਿਆ ਆ, ਦੋ ਇੰਚ ਕੱਪੜਾ ਇੱਧਰ ਬਚ ਗਿਆ ਆ ਆਪਣਾ, ਠੀਕ ਆ। ਇਹ ਆਪਾਂ ਨਿਸ਼ਾਨ ਲਾ ਕੇ ਢਾਈ ਇੰਚ ਦਾ ਕੁੰਦਾ ਇੱਥੋਂ ਰੱਖ ਲੈਣਾ ਆ ਤੇ ਢਾਈ ਇੰਚ ਦਾ ਕੁੰਦਾ ਆਪਾਂ ਉੱਥੋਂ ਰੱਖ ਲੈਣਾ ਆ, ਠੀਕ ਆ। ਫਿਰ ਆਪਾਂ ਇਹਨੂੰ ਇੱਥੋਂ ਕੁੰਦਿਆਂ ਦੇ ਨਿਸ਼ਾਨ ਨੂੰ ਦੂਜੇ ਕੁੰਦੇ ਤੇ ਰੱਖ ਲੈਣਾ ਆ, ਇੱਦਾਂ ਕਰਕੇ ਆਹ ਨਿਸ਼ਾਨ ਰੱਖ ਕੇ ਤੇ ਇੱਥੋਂ ਆਪਾਂ ਨਿਸ਼ਾਨ ਲਾ ਕੇ ਕਟਾਈ ਕਰ ਲੈਣੀ ਆ, ਠੀਕ ਆ। ਇਸ ਤੋਂ ਬਾਅਦ ਜਿੱਥੇ ਆਪਣਾ ਸੱਠ ਅੱਠ ਸਾਢੇ ਅੱਠ ਇੰਚ ਦਾ ਆਸਣ ਦਾ ਨਿਸ਼ਾਨ ਆਉਂਦਾ ਆ, ਚੰਗੀ ਤਰ੍ਹਾਂ ਸਮਝ ਲਓ, ਸਾਢੇ ਅੱਠ ਦਾ ਜਿੱਥੇ ਆਪਣਾ ਆਸਣ ਦਾ ਨਿਸ਼ਾਨ ਆਉਂਦਾ ਹੈ ਨਾ, ਜਿੱਥੋਂ ਤੱਕ ਸਾ ਉੱਥੇ ਆਪਾਂ ਨਿਸ਼ਾਨ ਲਾ ਲੈਣਾ ਆ, ਇੱਧਰ ਵੀ ਤੇ ਇੱਧਰ ਵੀ, ਦੋਨਾਂ ਪਾਸੇ ਸਾਢੇ ਅੱਠ ਇੰਚ ਇੱਧਰ, ਸਾਢੇ ਅੱਠ ਇੰਚ ਇੱਧਰ ਰੱਖ ਕੇ ਤੇ ਬਾਅਦ ਵਿੱਚ ਆਪਾਂ ਕਟਾਈ ਕਰ ਲੈਣੀ ਆ। ਇਸ ਤਰ੍ਹਾਂ ਕਟਾਈ ਆਪਾਂ ਇਸ ਤਰ੍ਹਾਂ ਕਟਾਈ ਕਰਕੇ ਦੋਨਾਂ ਨੂੰ ਆਪਾਂ ਇੱਦਾਂ ਰੱਖ ਲੈਣਾ ਆ। ਇਹ ਆਪਾਂ ਇੱਦਾਂ ਰੱਖ ਲੈਣੀ ਆ ਕੁੰਦੇ, ਦੋਨੇ ਕੁੰਦੇ ਇੱਕ ਦੂਜੇ ਉੱਤੇ ਰੱਖ ਕੇ ਚਾਰ ਕੁੰਦੇ ਹੋ ਗਏ ਨਾ। ਉਸ ਤੋਂ ਬਾਅਦ ਵਿੱਚ ਆਪਾਂ ਜਿਹੜਾ ਸਾਢੇ ਅੱਠ ਦਾ ਨਿਸ਼ਾਨ ਲਾਇਆ ਇੱਥੋਂ, ਇੱਥੋਂ ਆਪਾਂ ਕਾਟ ਪਾ ਲੈਣੀ ਆ। ਆ ਦੇਖੋ ਕਿੱਦਾਂ ਆਪਣਾ ਵਿੱਚੋਂ ਆਸਣ ਨਿਕਲਿਆ ਆ। ਆਹ ਹੋ ਗਿਆ ਆਪਣੇ ਪੌਂਚਾ ਢਾਈ ਇੰਚ ਦਾ, ਆਹ ਹੋ ਗਿਆ ਆਪਣਾ ਆਸਣ, ਇੱਥੋਂ ਆ ਗਈ ਆਪਣੀ ਇਕੱਤੀ ਇੰਚ ਲੰਬਾਈ। ਸਮਝ ਲੱਗ ਗਈ ਹੋਵੇ ਤਾਂ ਦੱਸ ਦਿਓ। ਇਹਦੇ ਵਿੱਚ ਆਹ ਆਪਣੀ ਹੈਗੀ ਆ ਪੌਂਚਾ, ਆਹ ਹੈਗਾ ਆ ਪੌਂਚਾ, ਠੀਕ ਆ। ਤੇ ਆਹ ਹੈਗੀ ਆਪਣੀ ਕੱਟਤੀ ਆਪਣੀ ਬੈਲਟ, ਆਹ ਹੈਗੀ ਆਪਣੀ ਬੈਲਟ, ਆਹ ਆਪਣੇ ਕੁੰਦੇ, ਆਹ ਹੈਗਾ ਆਪਣਾ ਪੌਂਚਾ, ਇਹ ਹੈਗੀ ਸਲਵਾਰ ਦੀ ਕਟਿੰਗ। Thank you.